Audio Jungle.
Satnam Waheguru, Satnam Waheguru.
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 ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮਨਜਿੰਦਰ ਸਿੰਘ, ਪਿੰਡ ਆਪਣਾ ਰਾਮਪੁਰ ਭੂਤ ਵਿੰਡ ਆ ਜੀ।
ਅੱਛਾ, ਅੱਜ ਜਿਹੜੀ ਸੰਗਤ ਗੁਰਦੁਆਰਾ ਸਾਹਿਬ ਭਾਈ ਸਾਹਿਬ ਦੀ ਜਿੱਤ ਤੇ ਇਕੱਠੀ ਹੋਈ ਆ, ਗੁਰਦੁਆਰਾ ਸਾਹਿਬ ਆ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ, ਹੋ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਗੁਰੂ ਨਾਨਕ ਦੇਵ ਜੀ ਨੇ। ਭਾਈ ਸਾਹਿਬ ਦੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਹੋਈ ਆ। ਇਸ ਵਾਸਤੇ ਸਾਰੀ ਸੰਗਤ ਗੁਰਦੁਆਰਾ ਸਾਹਿਬ ਸਤਿਨਾਮ ਵਾਹਿਗੁਰੂ ਦਾ ਪਹਿਲਾਂ ਜਾਪ ਕੀਤਾ ਵਾ। ਹੁਣ ਆਪਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਵੋਟਾਂ ਪਾਈਆਂ ਵਾ। ਪਿੰਡੋਂ ਵੀ ਬਹੁਤ ਲੰਮੀ ਲੀਡ ਦੇ ਨਾਲ ਭਾਈ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਆ। ਇਸ ਵਾਸਤੇ ਸਾਰੇ ਪਿੰਡ ਵਾਸੀਆਂ ਦਾ, ਸਾਰੇ ਇਲਾਕਾ ਵਾਸੀਆਂ ਦਾ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਹੈ ਜੀ।
ਹੋਰ ਕੋਈ ਅਗਲਾ ਮੈਸੇਜ ਕੋਈ ਸੰਗਤ ਨੂੰ ਦੇਣਾ ਚਾਹੁੰਦੇ ਹੋ?
ਅਗਲਾ ਮੈਸੇਜ ਇਹੋ ਹੀ ਆ ਜੀ, ਚਲੋ ਆਪਾਂ ਵੱਧ ਤੋਂ ਵੱਧ ਭਾਈ ਸਾਹਿਬ ਦਾ ਸਾਥ ਦਿੱਤਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਹੁਣ ਅਗਲਾ ਮੈਸੇਜ ਜੋ ਵੀ ਭਾਈ ਸਾਹਿਬ ਦੇ ਮਾਤਾ ਪਿਤਾ ਦਾ ਹੋਊਗਾ, ਉਹ ਆਪਾਂ ਸੰਗਤ ਦੇ ਨਾਲ ਸਾਂਝਾ ਕਰਾਂਗੇ। ਅਤੇ ਇਸ ਵਾਸਤੇ ਆਪਾਂ ਉਹਨਾਂ ਜਿਹੜੇ ਹਿਸਾਬ ਨਾਲ ਆਪਾਂ ਨੂੰ ਕਹਿਣਗੇ, ਆਪਾਂ ਉਸੇ ਹਿਸਾਬ ਦੇ ਨਾਲ ਵਾਹਿਗੁਰੂ ਜੀ ਚੱਲਣਾ ਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਖਡੂਰ ਸਾਹਿਬ ਦਾ ਨਾਂ ਕਹਿੰਦੇ ਵੀ ਬੀਬੀ ਖਾਲੜਾ ਨੂੰ ਹਿਲਾ ਕੇ ਜੋ ਮੱਥੇ 'ਤੇ ਕਲੰਕ ਲਾਇਆ ਸੀਗਾ, ਉਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਖਡੂਰ ਸਾਹਿਬ ਤੋਂ ਭਾਈ ਸਾਹਿਬ ਦੀ ਜਿੱਤ ਹੋਈ ਆ। ਅਤੇ ਇਸ ਵਾਸਤੇ ਜੋ ਕਲੰਕ ਲੱਗਾ ਮੱਥੇ 'ਤੇ, ਉਹ ਮਹਾਰਾਜ ਨੇ ਕਿਰਪਾ ਕੀਤੀ, ਉਹ ਲੱਥ ਗਿਆ। ਇਸ ਵਾਸਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਵਾਹਿਗੁਰੂ ਜੀ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਰਾਮਪੁਰ ਭੂਤਵਿੰਡ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਅੱਜ ਭਾਈ ਸਾਹਿਬ ਦੀ ਜਿੱਤ ਤੇ?
ਅੱਜ ਅਕਾਲ ਪੁਰਖ ਨੇ ਬੜੀ ਕਿਰਪਾ ਕੀਤੀ ਆ, ਭਾਈ ਸਾਹਿਬ ਨੂੰ ਬਹੁਤ ਵੱਡੀ ਲੀਡ ਤੇ ਸੰਗਤ ਨੇ ਜੋ ਮਿਹਨਤ ਕਰਕੇ ਜਿਤਾਇਆ ਤੇ ਕਿਰਪਾ ਹੋਈ ਅਕਾਲ ਪੁਰਖ ਦੀ ਜੀ।
ਅੱਛਾ, ਅੱਜ ਇੱਥੇ ਗੁਰਦੁਆਰਾ ਸਾਹਿਬ ਕੀ ਕੀਤਾ, ਮਹਾਰਾਜ ਦਾ ਸ਼ੁਕਰਾਨਾ ਕੀਤਾ?
ਹਾਂਜੀ, ਇੱਥੇ ਜੀ ਪਹਿਲਾਂ ਵਾਹਿਗੁਰੂ ਦਾ ਜਾਪ ਕੀਤਾ ਗਿਆ ਜੀ ਸ਼ੁਕਰਾਨੇ ਵਜੋਂ, ਤੇ ਹੁਣ ਸਾਰੀ ਸੰਗਤ ਇਕੱਠੀ ਹੋਈ ਆ। ਜੋ ਅਗਲਾ ਕੋਈ ਪ੍ਰੋਗਰਾਮ ਭਾਈ ਸਾਹਿਬ ਦੇ ਮਾਤਾ ਪਿਤਾ ਦੇਣਗੇ, ਉਹਦੇ ਤੇ ਫਿਰ ਕਾਰਵਾਈ ਕੀਤੀ ਜਾਊਗੀ, ਕੰਮ ਕੀਤਾ ਜਾਊਗਾ।